ਅੱਜ Padma Shri doctor Surjit Patar ji ਦੀ ਅੰਤਿਮ ਅਰਦਾਸ ਹੈ, ਤਾਂ ਇਸ ਮੌਕੇ ਤੇ ਵੱਖ-ਵੱਖ ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਤਾਂ ਪੰਜਾਬੀ ਗਾਇਕ Ashok Mastie ਜੀ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਅ, ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ dainiksavera ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ।
ਅ, ਇੱਕ ਬਹੁਤ ਵੱਡਾ ਘਾਟਾ ਪਾਇਆ ਪੰਜਾਬੀ ਫਿਲਮ ਜਗਤ ਨੂੰ ਵੀ ਕਹਿ ਸਕਦੇ ਆ, ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਸਾਹਿਤ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ। ਅੱਜ ਅੰਤਿਮ ਅਰਦਾਸ ਹੈ ਡਾਕਟਰ Surjit Patar ਜੀ ਦੀ, ਸੋ ਸਭ ਭਰੇ ਮਨ ਨਾਲ ਇੱਥੇ ਪਹੁੰਚ ਰਹੇ ਨੇ, ਸੋ ਕੀ ਜਜ਼ਬਾਤ ਨੇ ਇਸ ਵੇਲੇ?
ਅ ਪਾਤਰ ਸਾਹਿਬ ਇਕੱਲੇ ਸ਼ਾਇਰ ਨਾ ਨਹੀਂ ਸੀ, ਬਹੁਤ ਵੱਡੇ ਇਨਸਾਨ ਸਨ। ਪੰਜਾਬ ਦੇ ਹੱਕ ਵਿੱਚ ਬੋਲਣ ਵਾਲਾ ਅ, ਪਿਛਲੇ ਅਗਰ ਚਾਲੀ ਪੰਜਾਹ ਸਾਲ ਤੋਂ ਸ਼ਾਇਰ ਸੀ ਕੋਈ। ਪੰਜਾਬ ਦੇ ਉੱਤੇ ਕੋਈ ਵੀ ਵਿਪਤਾ ਆਉਣੀ, ਚਾਹੇ ਉਹ ਨੱਬੇ ਦਾ ਦੌਰ ਸੀ, ਚਾਹੇ ਕਿਸਾਨ ਅੰਦੋਲਨ ਸੀ, ਚਾਹੇ ਨਸ਼ਿਆਂ ਬਾਰੇ ਸੀ, ਚਾਹੇ ਪੰਜਾਬ ਦੇ ਉੱਤੇ ਜਦ ਵੀ ਕੋਈ ਤਰਾਸਦੀ ਆਈ ਤਾਂ ਪਾਤਰ ਸਾਹਿਬ ਨੇ ਸਭ ਤੋਂ ਮੂਹਰੇ ਲੱਗ ਕੇ ਬੋਲਿਆ, ਹਾ ਦਾ ਨਾਅਰਾ ਮਾਰਿਆ। ਤੇ ਅੱਜ ਪਾਤਰ ਸਾਹਿਬ ਅ, ਸਾਡੇ ਦਰਮਿਆਨ ਸਰੀਰਕ ਤੌਰ ਤੇ ਤਾਂ ਨਹੀਂ ਨੇ, ਪਰ ਉਹਨਾਂ ਦੇ ਲਿਖੇ ਲਫ਼ਜ਼ ਹਮੇਸ਼ਾ ਜ਼ਿੰਦਾ ਰਹਿਣਗੇ। ਉਹਨਾਂ ਦੀ ਹਰ ਗੱਲ ਜਿਹੜੀ ਹੈ ਉਹ ਸੇਧ ਦੇਣ ਵਾਲੀ ਗੱਲ ਹਮੇਸ਼ਾ ਯਾਦ ਰਹੇਗੀ। ਔਰ ਅੱਜ ਤੁਸੀਂ ਇਕੱਠ ਦੇਖ ਹੀ ਰਹੇ ਹੋ, ਪੂਰੇ ਪੰਜਾਬ ਨਹੀਂ ਪੂਰੇ ਸਮਸਤ ਦੁਨੀਆ ਤੋਂ ਜਿੱਥੇ ਜਿੱਥੇ ਪਾਤਰ ਸਾਹਿਬ ਦੇ ਪ੍ਰਸ਼ੰਸਕ, ਉਹਨਾਂ ਦੇ ਫੈਨ ਨੇ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਅਫਸੋਸ ਹੋਇਆ। ਔਰ ਹਰ ਬੰਦਾ ਆਪਣੇ ਘਰੇ ਬਹਿ ਕੇ ਅਰਦਾਸ ਕਰ ਰਿਹਾ ਕਿ ਗੁਰੂ ਮਹਾਰਾਜ ਪਾਤਰ ਸਾਹਿਬ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਇੱਕ ਜੋ ਰਾਹ ਉਹ ਪਾ ਕੇ ਗਏ ਨੇ, ਇੱਕ ਲੀਹ ਜੋ ਲਿਖ ਖਿੱਚ ਕੇ ਗਏ ਨੇ, ਉਸ ਲੀਕ ਨੂੰ ਹੋਰ ਵੱਡਾ ਕਰੀਏ ਤਾਂ ਕਿ ਅ, ਪੰਜਾਬੀ ਜ਼ੁਬਾਨ, ਪੰਜਾਬੀ ਭਾਸ਼ਾ ਪੂਰੀ ਸਮਸਤ ਦੁਨੀਆ ਤੱਕ ਹਮੇਸ਼ਾ ਰਹਿੰਦੀ ਦੁਨੀਆ ਤੱਕ ਵਸਦੀ।
ਅ, ਜੇ ਗੱਲ ਕਰੀਏ ਸਾਂਝ ਦੀ, ਕਿੰਨੀ ਕੁ ਪੁਰਾਣੀ ਤੁਹਾਡੀ ਸਾਂਝ ਸੀ ਉਹਨਾਂ ਦੇ ਨਾਲ?
ਮੇਰੀ ਸਾਂਝ ਮੈਂ ਦੋ ਤਿੰਨ ਵਾਰ ਮੁਲਾਕਾਤ ਹੋਈ, ਪਰ ਮੇਰੀ ਰੀਸੈਂਟ ਮੁਲਾਕਾਤ ਪੰਜ ਅ, ਮਈ ਨੂੰ ਚੰਡੀਗੜ੍ਹ ਪ੍ਰੈਸ ਕਲੱਬ ਵਿਖੇ ਹੋਈ। ਸਾਡਾ ਇੱਕ ਐਲਬਮ ਰਿਲੀਜ਼ ਹੋਇਆ, ਮੈਨੂੰ ਵਿਦਾ ਕਰੋ ਮੇਰੇ ਰਾਮ। ਸ਼ਿਵ ਬਟਾਲਵੀ ਦੇ ਅੱਠ ਗਾਣੇ ਅਸੀਂ ਰਿਲੀਜ਼ ਕੀਤੇ ਨੇ। ਵਿਨੋਦ ਸਹਿਗਲ ਸਾਹਿਬ ਦਾ ਪ੍ਰੋਜੈਕਟ ਸੀ, ਉਹ 'ਚ ਮੈਂ ਵੀ ਦੋ ਗਾਣੇ ਗਾਏ ਸ਼ਿਵ ਬਟਾਲਵੀ ਉਹਨਾਂ ਦੇ। ਉਸ ਦਿਨ ਉਹਨਾਂ ਨਾਲ ਸਾਡੀ ਪੰਜ ਛੇ ਘੰਟੇ ਮੁਲਾਕਾਤ ਹੋਈ ਤੇ ਜਾਣ ਲੱਗੇ ਜਦੋਂ ਅਸੀਂ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਜਦੋਂ ਪ੍ਰਣਾਮ ਕਰਨ ਲੱਗੇ ਤੇ ਉਹ ਹੱਸਦੇ ਹੱਸਦੇ ਕਹਿ ਗਏ, ਮੈਨੂੰ ਵਿਦਾ ਕਰੋ ਮੇਰੇ ਰਾਮ। ਸੋ ਮੈਨੂੰ ਉਹਨਾਂ ਦਾ ਹੱਸਦਾ ਚਿਹਰਾ, ਮੇਰੇ ਕੋਲ ਫੋਟੋਆਂ ਵੀ ਨੇ, ਵੀਡੀਓਜ਼ ਵੀ ਹੈ, ਤੇ ਉਹਨਾਂ ਦਾ ਚਿਹਰਾ ਔਰ ਉਹਨਾਂ ਦੀ ਛੋਹ ਜਿਹੜੀ ਸਾਡੇ ਨਾਲ ਹੱਥ ਮੋਢੇ ਤੇ ਹੱਥ ਰੱਖ ਕੇ ਅ, ਦਿਲਾਸਾ ਦੇਣਾ। ਔਰ ਉਹਨਾਂ ਨੇ ਕਿਹਾ ਸੀ ਵੀ ਅਗਲੀ ਐਲਬਮ ਕਰਦੇ ਹਾਂ ਆਪਾਂ, ਮੈਂ ਲਿਖਾਂਗਾ, ਤੁਸੀਂ ਗਾਇਓ, ਤੇ ਉਹ ਸੁਪਨਾ ਸੁਪਨਾ ਹੀ ਰਹਿ ਗਿਆ। ਤੇ ਕੋਸ਼ਿਸ਼ ਕਰਾਂਗੇ ਹੁਣ ਉਹਨਾਂ ਦੀ ਕੋਈ ਲਿਖੀ ਚੀਜ਼।
ਅ, ਅਖੀਰਲੀਆਂ ਗੱਲਾਂ ਬਾਤਾਂ ਕੋਈ ਦਿਲ ਦੇ ਵਿੱਚ ਛੂਹੀਆਂ ਹੁਣ, ਦਿਲ ਦੇ ਕਰੀਬ ਹੁਣ, ਜਦੋਂ ਅ, ਪਤਾ ਲੱਗਾ ਕਿ ਇੱਦਾਂ ਹੋ ਗਿਆ, ਅਲਵਿਦਾ ਆ ਗਏ ਨੇ ਦੁਨੀਆ ਨੂੰ, ਤਾਂ ਉਹ ਕੁਝ ਯਾਦ ਆਇਆ ਉਦੋਂ ਕਿ ਯਾਰ ਮੈਨੂੰ ਇੱਦਾਂ ਕਹਿੰਦੇ ਸੀਗੇ ਲਾਸਟ ਵੇਲੇ?
ਅਸੀਂ ਐਤਵਾਰ ਨੂੰ ਉਹਨਾਂ ਨੂੰ ਮਿਲਣ ਜਾਣਾ ਸੀ, ਮੈਂ ਤੇ ਸ਼ੰਮੀ ਭਾਜੀ ਨੇ, ਤੇ ਸਾਡਾ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਮਗਰੋਂ ਲੁਧਿਆਣੇ ਆਇਓ ਅਸ਼ੋਕ, ਤੁਸੀਂ ਲੁਧਿਆਣੇ ਆਇਓ ਮੇਰੇ ਕੋਲੇ, ਆਪਾਂ ਬੈਠਾਂਗੇ। ਤੇ ਉਹ ਐਤਵਾਰ ਆਇਆ ਹੀ ਨਹੀਂ, ਸ਼ਨੀਵਾਰ ਨੂੰ ਹੀ ਉਹ।
ਕਿਉਂਕਿ ਬਹੁਤ ਲੋਕ ਇੱਥੇ ਗੱਲ ਕਰਦੇ ਪਏ ਨੇ ਕਿ ਮੈਨੂੰ ਇਸ ਵੇਲੇ ਟਾਈਮ ਦਿੱਤਾ ਸੀਗਾ, ਅਸੀਂ ਇਸ ਵੇਲੇ ਮੈਂ-
ਹਾਂ ਹਾਂ, ਸਾਨੂੰ ਸਾਨੂੰ ਐਤਵਾਰ ਦਾ ਟਾਈਮ ਦਿੱਤਾ ਸੀ ਉਹਨਾਂ ਨੇ। ਇਸ ਐਤਵਾਰ ਨਹੀਂ ਕਿਹਾ ਸੀ ਉਹਨਾਂ ਨੇ, ਨਾ ਹੀ ਅਸੀਂ ਕਿਹਾ ਸੀ। ਉਹਨਾਂ ਨੇ ਕਿਹਾ ਸੀ ਵੀ ਐਤਵਾਰ ਜ਼ਰੂਰ ਆਇਓ ਮੇਰੇ ਕੋਲ, ਪਰ ਜਦੋਂ ਸ਼ਨੀਵਾਰ ਅਸੀਂ ਖਬਰ ਪੜ੍ਹੀ ਤੇ ਉਹ ਸ਼ਾਇਦ ਇੰਨਾ ਕੀ ਉਹਨਾਂ ਦਾ ਸਾਡੇ ਨਾਲ ਸਾਥ ਹੀ। ਜਾਂਦੇ ਜਾਂਦੇ ਸਾਨੂੰ ਇੰਨੀਆਂ ਗੱਲਾਂ ਸੁਣਾ ਕੇ ਗਏ, ਇੰਨੀਆਂ ਗੱਲਾਂ ਸੁਣ ਕੇ ਗਏ, ਸਾਡਾ ਗਾਣਾ ਸੁਣਿਆ ਉਹਨਾਂ ਨੇ ਔਰ ਕਿਹਾ, ਯਾਰ ਅਸ਼ੋਕ, ਤੂੰ ਐਵੇਂ ਗਾਉਣਾ, ਤੈਨੂੰ ਤਾਂ ਗਲਾਸੀ ਕਰਕੇ ਜਾਣਦੇ ਲੋਕ, ਖੜਕੇ ਕਰਕੇ, ਪਰ ਤੂੰ ਇੰਨਾ ਵਧੀਆ ਸ਼ਿਵ ਬਟਾਲਵੀ ਗਾਇਆ, ਮੈਨੂੰ ਬਹੁਤ ਖੁਸ਼ੀ ਹੋਈ, ਇੱਦਾਂ ਦੀਆਂ ਰਚਨਾਵਾਂ ਗਾਇਆ ਕਰੋ।
ਕੋਈ ਸਾਂਝ, ਕੁਝ ਅ, ਮਨ ਦੇ ਵਿੱਚ ਤਾਂਘ ਸੀਗੀ ਵੀ ਕਿ ਇਹਨਾਂ ਨਾਲ ਵੀ ਮੈਂ ਕੁਛ ਇਹਨਾਂ ਨਾਲ?
ਅੱਜ ਕਿਹੜਾ ਸਿੰਗਰ ਨਹੀਂ ਚਾਹੇਗਾ ਕਿ ਪਾਤਰ ਸਾਹਿਬ ਦੀਆਂ ਲਾਈਨਾਂ ਉਹ ਉਹ ਗਾਵੇ? ਤੇ ਹਰ ਸਿੰਗਰ ਦੀ ਇਹ ਇਹ ਦਿਲੀ ਇੱਛਾ ਹੈ ਵੀ ਜਿਵੇਂ ਸਮਸਤ ਹਿੰਦੁਸਤਾਨ ਦਾ ਕੋਈ ਵੀ ਗਵੱਈਆ ਚਾਹੁੰਦਾ ਏ ਆਰ ਰਹਿਮਾਨ ਦੇ ਮਿਊਜ਼ਿਕ 'ਚ ਗਾਵਾਂ, ਤੇ ਸਾਡੇ ਪਾਤਰ ਸਾਹਿਬ ਤੋਂ ਤੋਂ ਵੀ ਬਹੁਤ ਉੱਚੀ ਮਿਆਰ ਦੀ ਗੱਲ ਕਰਦੇ ਸਨ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇਹ ਸੀਗੇ ਸਾਡੇ ਨਾਲ ਪੰਜਾਬੀ ਗਾਇਕ Ashok Mastie ਜੀ। ਤਾਂ ਅਖੀਰਲੀ ਮੁਲਾਕਾਤ ਬਾਰੇ ਗੱਲਬਾਤ ਕੀਤੀ ਇਹਨਾਂ ਨੇ ਕਿ ਅਖੀਰਲੀ ਮੁਲਾਕਾਤ ਜਿਹੜੀ ਸਾਡੀ ਆ ਇਸ ਦਿਨ ਹੋਈ ਸੀਗੀ, ਤਾਂ ਕਾਫੀ ਗੱਲਾਂ ਬਾਤਾਂ ਹੋਈਆਂ ਸੀ ਅਖੀਰਲੀ ਮੁਲਾਕਾਤ ਦੇ ਵਿੱਚ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।